ਦੀ ਰੱਦੀ ਆ।
ਬਾਬੇ ਕੀ ਹਾਲ ਜੇ?
ਠੀਕ ਠਾਕ ਜੀ।
ਰੋਜ਼ ਆਉਂਦੇ ਜੇ ਹਨਾ ਇੱਧਰ ਨੂੰ?
ਹਾਂਜੀ ਹਾਂਜੀ ਹਾਂਜੀ।
ਰੋਜ਼ ਹੀ ਆਉਂਦੇ ਜੇ?
ਹਾਂ।
ਇਹ ਇੰਨਾ ਕੁ ਏਰੀਆ ਘੁੰਮਦੇ ਜੇ ਕਿ ਸਾਰੇ ਬੰਨੇ?
ਸਾਰਾ ਪਿੰਡ ਹੀ ਜੀ।
ਅੱਛਾ, ਸਾਰੇ ਪਿੰਡ। ਹੋਰ ਠੀਕ ਠਾਕ ਜੇ?
ਠੀਕ ਠਾਕ ਜੀ।
ਠੰਡ ਠੁੰਡ ਤੋਂ ਬਚੇ ਜੇ?
ਬਜੇ ਬਜੇ ਬਜੇ।
ਕੀ ਜਿਹੜਾ ਕਬਾੜ ਦਾ ਲੈਂਦੇ ਸਾਰਾ ਸਮਾਨ?
ਹਾਂ, ਕੁਆਰ ਦਾ।
ਅੱਛਾ। ਤੇ ਇਹ ਬਾਬਾ ਜੀ ਨਾ ਰੋਜ਼ ਇਸ ਤਰ੍ਹਾਂ ਹੀ ਵਿਚਾਰੇ ਠੰਡ ਦੇ ਵਿੱਚ ਚਲੋ ਮਾੜਾ ਚੰਗਾ ਆਪਣਾ ਢਿੱਡ ਭਰਨ ਲਈ ਆ ਕਬਾੜ ਕਬੂੜ ਦਾ ਸਮਾਨ ਲੈਂਦੇ ਆ। ਤੇ ਇਹ ਪੈ ਜਾਂਦੀ ਕੋਈ ਸੇਵਾ ਪਾਣੀ, ਹੋ ਜਾਂਦੀ ਦਿਹਾੜੀ ਦੁਬਾਰਾ?
ਥੋੜੇ ਬਾਅਦ ਬਣ ਜਾਂਦੇ ਜੀ।
ਬਣ ਜਾਂਦੇ ਆ। ਸਾਈਕਲ ਸਾਈਕਲ ਤੇ ਬਾਬਾ ਕੰਡਮ ਹੋਇਆ ਵਾ, ਆਹ ਟੂਬ ਤੇ ਬਿਲਕੁਲ ਡੈੱਡ ਹੋ ਗਈ ਆ, ਨਾ ਚੈਨ ਆ ਹਨਾ।
ਪਿੰਡ ਵੀ ਤਾਂ। ਹੂੰ।
ਤੇ ਫਿਰ ਤੁਰ ਕੇ ਆਉਂਦੇ, ਠੰਡ ਠੁੰਡ ਤੁਰ ਕੇ ਜਾਂਦੇ?
ਤੁਰ ਕੇ ਤੁਰ ਕੇ ਤੁਰ ਕੇ ਤੁਰ ਕੇ ਆਉਂਦੇ ਆ।
ਕੋਈ ਸੇਵਾ ਪਾਣੀ ਚਾਹੀਦਾ ਕੁਝ ਹੋਰ?
ਬਸ ਕੇ ਤੁਹਾਡੀ ਲੋੜ ਚਾਹੀਦੀ ਆ ਜੀ।
ਹਾਂਜੀ, ਨਹੀਂ ਨਹੀਂ, ਧੰਨਵਾਦ ਜੀ।
ਤੁਹਾਡੀ ਲੋੜ ਚਾਹੀਦੀ ਆ।
ਤੇ ਆਪਾਂ ਹੁਣ ਦੱਸੋ ਵੀ ਸੇਵਾ ਲੈਣੀ ਥੋੜ੍ਹੀ ਬਹੁਤੀ ਮੇਰੇ ਕੋਲ ਕਿ ਸਾਈਕਲ ਬਣਾ ਦਈਏ?
ਸੇਵਾ ਦੇ ਦਿਓ।
ਨਹੀਂ, ਆਪਾਂ ਸਾਈਕਲ ਬਣਾਈਏ ਕਿ ਪਹਿਲਾਂ ਜੇ ਸੇਵਾ ਦੇਤੀ ਤੁਸੀਂ ਬੜੇ ਚਿਰ ਦੇ, ਆਪਾਂ ਅੱਗੇ ਵੀ ਤੁਹਾਡਾ ਹਨਾ ਮਦਦ ਕਰਦੇ ਰਹੀਦਾ।
ਚੱਲ ਚੱਲ ਠੀਕ ਹੈ। ਹਾਂ,
ਪਹਿਲਾਂ ਆਪਾਂ ਸੇਵਾ ਆ ਸਾਈਕਲ ਬਣਾਈਏ, ਸਾਈਕਲ ਬਣਾ ਦਈਏ।
ਚੱਲ ਠੀਕ ਹੈ। ਚੱਲ ਠੀਕ ਹੈ ਜੀ। ਹਾਂ
ਹਾਂ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਗੁਰਦੁਆਰੇ ਜਾਂਦੇ ਹੁੰਦੇ?
ਹਾਂ ਹਾਂ ਚਾਹੀਦਾ।
ਹਾਂ, ਵਾਹਿਗੁਰੂ ਦਾ ਨਾਮ ਹੀ ਲੈਣਾ। ਚਲੋ ਆਪਾਂ ਸਾਈਕਲ ਟੁੱਟਾ ਜਰਦਾ, ਚੈਨ ਵੀ ਨਹੀਂ ਹੈਨੀ ਹਨਾ, ਤੇ ਅਸ ਟਾਇਰ ਤੇ ਬਿਲਕੁਲ ਡੈੱਡ ਹੋਇਆ।
ਹੂੰ ਹੂੰ।
ਚਲੋ ਆਪਾਂ ਸਾਈਕਲ ਬਣਵਾਈਏ, ਠੀਕ ਹੈ। ਚਲੋ ਜੀ, ਲਾਉਂਦੇ ਆ ਵਿਚਾਰੇ ਰੋਜ਼ ਫੇਰੀ। ਬਾਬਾ ਜੀ ਲੈ ਆਓ ਇੱਥੇ, ਤੇ ਟਾਇਰ ਟੂਰ ਨਾ ਇਹਦਾ ਖਤਮ ਹੋਇਆ। ਉਹ ਉੱਥੇ ਲਾਓ, ਪਵਾ ਲਓ। ਤੇ ਫੇਰੀ ਲਾਉਂਦੇ ਵਿਚਾਰੇ ਦੇ। ਆਹ ਗਾੜੀ ਲਾਓ। ਆਇਓ ਵੀਰੇ, ਆ ਜਿਹੜਾ ਵੀ ਟਾਇਰ ਟੂਰ ਪੈਣ ਵਾਲਾ ਉਹ ਪਾ ਦਿਓ, ਠੀਕ ਹੈ ਮੇਰਾ ਵੀਰ। ਜੋ ਤੁਹਾਡੀ ਸੇਵਾ ਉਹ ਮੈਂ ਦੇ ਕਰਦਾ, ਠੀਕ ਹੈ। ਆ ਜਾਓ ਬਾਬਾ ਜੀ, ਪਾਓ ਟਾਇਰ ਟੂਬ ਜੋ ਵੀ ਹੈ ਹਨਾ।
ਅੱਛਾ ਜੀ।
ਉਹ ਵੀਰ ਨੂੰ ਆਖਤਾ ਮੈਂ। ਤੇ ਆਹ ਟਾਇਰ ਜਿਹੜਾ ਨਾ ਬਿਲਕੁਲ ਆ ਵੇਖੋ ਖਤਮ ਹੋਇਆ, ਟਾਇਰ ਡੈੱਡ ਹੋਇਆ। ਤੇ ਚੈਨ ਚੂਨ ਸੈੱਟ ਕਰਾ ਲਓ ਜਿਹੜਾ ਉੱਤੇ ਬਹਿ ਕੇ ਜਾ ਸਕਦੇ ਦੂਰ ਹਨਾ।
ਅੱਛਾ ਜੀ।
ਬਾਊ ਇਹਨੂੰ ਬਣਾ ਦੇ ਵਧੀਆ ਮੇਰਾ ਵੀਰ। ਤੇ ਉਹ ਨਾ ਚੈਨ ਚੂਨ ਜਿਹਾ ਵੀ ਸੈੱਟ ਕਰ ਦਿਓ ਜਿਹੜਾ ਵੀ ਸਾਰਾ।
ਤੇ ਬਾਹਰ ਬਾਹਰ ਪੂਰੇ ਨਹੀਂ ਕਰ ਦਈਏ।
ਉਹਨੇ ਲਾਓ ਸਮਾਨ ਜਿਹੜਾ ਕੱਢ ਲਓ ਵਿੱਚੋਂ, ਬਾਕੀ ਰਹਿਣ ਦਿਓ, ਗਾੜੀ ਪਾਉਣਾ। ਹਵਾ ਐ ਟਾਇਟ ਰੱਖਿਆ ਕਰੋ ਚੰਗਾ।
ਚੰਗਾ।
ਹਾਂ, ਵਧੀਆ ਬਣਾ ਦੇ ਮੇਰਾ ਵੀ ਸਾਈਕਲ ਬਾਬਾ।
ਹਾਂਜੀ।
ਸਾਈਕਲ ਬਣਾ ਕੇ ਤੇ ਹਵਾ ਹੁਵਾ ਟਾਇਟ ਰੱਖਿਆ ਕਰ ਤੇ ਜਾ ਕੇ ਆਰਾਮ ਨਾਲ ਬਣ ਜਾਣਾ ਵਧੀਆ।
ਅੱਛਾ ਜੀ।
ਚੰਗਾ ਚੱਲਦਾ ਕਰਾ ਲਾ ਇੱਕ ਨਾ, ਹਵਾ ਹੁਵਾ ਰੱਖੇਗਾ ਫਿਰ ਆਵੇ ਸਾਰਾ ਡੰਡ ਲਾਈ ਆ।
ਚੰਗਾ ਜੀ। ਹਾਂ, ਚੰਗਾ ਜੀ। ਹਾਂਜੀ ਹਾਂਜੀ।
ਚਲੋ ਠੀਕ ਹੈ, ਬਣਾ ਕੇ ਤੇ ਫਿਰ ਕਰੋ ਆਪਣਾ ਕੰਮ।
ਅੱਛਾ ਜੀ।
ਤੇ ਕੋਈ ਰੋਟੀ ਪਾਣੀ ਖਾਣੀ ਤੇ ਭਰਾਵਾ ਆ ਜੀ ਉੱਥੇ ਘਰੇ।
ਹਾਂ, ਜੁੜਦਾ ਰਿਹਾ, ਜੁੜਦਾ ਰਿਹਾ।
ਹੈਂ, ਕੋਈ ਨਹੀਂ, ਜਿਹੜੀ ਲਈ ਚੀਜ਼ ਦੀ ਲੋੜ ਹੁੰਦੀ ਦੱਸ ਦਿਆ ਕਰ, ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਆ ਜਾ ਕਰ ਘਰੇ।
ਅੱਛਾ ਜੀ, ਅੱਛਾ। ਚੱਲ ਠੀਕ ਹੈ ਜੀ।
ਹਾਂ ਚੰਗਾ ਵੀਰੇ, ਕਰਾ ਦਿਓ ਮਾੜਾ ਜਿਹਾ।